ਮੇਰੀ ਗੱਲ ਸੁਣੋ, ਤੁਸੀਂ ਤੇ ਫੋਨ ਫੜ ਕੇ ਬੈਠੇ ਆ।
ਹਾਂਜੀ।
ਕੱਲ ਦਾ ਦਿਨ ਵੀ ਲੰਘ ਗਿਆ ਵਾ, ਅੱਜ ਵੀ ਤੁਸੀਂ ਅੱਧਾ ਦਿਨ ਲੰਘਾ ਲਿਆ ਵਾ।
ਕੀ ਹੋਇਆ ਵਾ?
ਤੇ ਤਿਆਰ ਕਿਉਂ ਨਹੀਂ ਹੁੰਦੇ? ਜਾਣਾ ਨੀ ਗਾ ਹੈਗਾ?
ਉਹ ਸੰਦੀਪ, ਕਿਹਾ ਵਾ ਸਰਪੰਚ ਨੂੰ, ਜਦੋਂ ਉਹਦਾ ਟਾਈਮ ਹੋਊਗਾ ਫੇਰ ਹੀ ਜਾਣਾ ਵਾ।
ਵੀ ਹਾਂ, ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ? ਅਸੀਂ ਸੋਚ ਨਹੀਂ ਡੇ ਕੁੜੀ ਬਾਰੇ? ਪਹਿਲੀ ਤੁਸੀਂ ਦੇਤੀ ਆ, ਗੱਡੀ ਉਹਨੂੰ ਲੈ ਕੇ ਦੇਤੀ ਆ, ਹੋਰ ਕੀ ਚਾਹੀਦਾ ਵਾ?
ਪੈਲੀ ਦਾ ਬਿਲਕੁਲ ਹੀ ਨਾਂ ਲੈਣਾ, ਪੈਲੀ ਮੇਰੀ ਹੀ, ਮੈਂ ਜਿਹਨੂੰ ਮਰਜ਼ੀ ਦਵਾਂ ਨਾ ਦਵਾਂ।
ਤੇ
ਕਿਉਂ ਤੰਗ ਆਂਡਾ ਵੇ ਕੁੜੀ ਨੂੰ ਹੁਣ? ਪਹਿਲਾਂ ਤਾਂ ਚੰਗੇ ਭਲੇ ਸੀ ਉਹ।
ਮੈਂ ਕੋਈ ਨਹੀਂ ਤੰਗ ਕਰਨ ਡਿਆ, ਚੁੱਪ ਕਰਕੇ ਤੇ ਬਹਿ ਜਾ ਰਮਾਨ ਨਾਲ।
ਉਹ ਤੰਗ ਕਾਂਡੇ ਨਾ ਤੇ ਫੇਰ ਹੀ ਗੱਡੀ ਮੰਗਣ ਡੇ ਸੀ।
ਚੁੱਪ ਕਰਕੇ ਤੇ ਬਹਿ ਜਾ ਰਮਾਨ ਨਾਲ।
ਸਾਡੇ ਘਰ ਵੀ ਰਫੜ ਪਾਇਆ, ਉਧਰ ਵੀ ਪਾਇਆ ਉਹਨਾਂ ਨੇ।
ਮੈਨੂੰ ਤੇ ਹੋਰ ਹੀ ਟੈਨਸ਼ਨ ਲੱਗੀ ਸੀ, ਮੈਂ ਕਿਹਾ ਕਿਤੇ ਉਹਦੇ ਸਹੁਰੇ ਕਿਤੇ ਬੋਲ ਬਾਲ ਕੇ ਤੁਹਾਡੀ ਬੇਇੱਜ਼ਤੀ ਨਾ ਕਰਨ ਕਿਤੇ।
ਮਾਤਾ, ਬੇਇੱਜ਼ਤੀ ਉਹਨੇ ਕਿੱਥੋਂ ਕਰਨੀ ਆ? ਉਹਦੇ ਘਰ ਟੱਕਰੇ ਨਹੀਂ ਸੀ ਮੈਨੂੰ।
ਕਿੰਨੇ ਦਿਨ ਹੋ ਗਏ ਆ ਫੋਨ ਕੀਤੇ ਨੂੰ। ਉਹਨਾਂ ਨੇ ਨਾ ਸੌ ਸੌ ਗੱਲਾਂ ਕਰਨੀਆਂ ਵਾ, ਕਿਸੇ ਨੇ ਤੁਹਾਡੇ 'ਚ ਕਸੂਰ ਕੱਢਣਾ, ਕਿਸੇ ਨੇ ਮੇਰੇ 'ਚ ਕੱਢਣਾ, ਆਖਣਾ ਪਤਾ ਨਹੀਂ ਕਿਉਂ ਨਹੀਂ ਪਤਾ ਲੈਣ ਆਈ, ਨਹੁੰ ਨਹੀਂ ਆਉਣ ਦਿੰਦੀ ਹੋਣੀ। ਮੈਂ ਤੇ ਕਹਿੰਦੀ ਆ ਕਿ ਤੁਸੀਂ ਜਾ ਕੇ ਨਾ ਤੇ ਹੋ ਹੀ ਆਓ।
ਚੱਲ ਕੋਈ ਗੱਲ ਨਹੀਂ, ਤੇਰੇ ਪਿਓ ਨਾਲ ਕਰ ਲੈਨੀ ਆ ਸਲਾਹ, ਜੇ ਮੰਨਣਗੇ ਨਾ ਤੇ ਸ਼ਹਿਰੋਂ ਆਉਂਦੇ ਆ ਤੇ ਅਸੀਂ ਚੱਲ ਜਾਂਦੇ ਆ।